ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦਫ਼ਤਰ ਸ਼ਿਕਾਇਤ ਲੈ ਕੇ ਪਹੁੰਚੀ ਇੱਕ ਮਹਿਲਾ ਨੇ ਆਪਣੇ ਪਤੀ ਉੱਪਰ ਬਿਨਾਂ ਤਲਾਕ ਦਿੱਤੇ ਦੂਸਰੇ ਮਹਿਲਾ ਨਾਲ ਵਿਆਹ ਕਰਾਉਣ ਦਾ ਦੋਸ਼ ਲਗਾਇਆ ਹੈ। ਉਹਨਾਂ ਨੇ ਕਿਹਾ ਕਿ ਮਹਿਲਾ ਨੇ ਪੁਲਿਸ ਕਮਿਸ਼ਨਰ ਦਫ਼ਤਰ ਵਿਖੇ ਸ਼ਿਕਾਇਤ ਸੌਂਪ ਕੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਮਹਿਲਾ ਨੇ ਕਿਹਾ ਕਿ ਇਸ ਮਾਮਲੇ ਨੂੰ ਲੈ ਕੇ ਉਹ ਥਾਣਾ ਬਸਤੀ ਜੋਧੇਵਾਲ ਅਤੇ ਵੂਮਨ ਸੈੱਲ ਵਿੱਚ ਕਈ ਵਾਰ ਜਾ ਚੁੱਕੇ ਹਨ, ਮਗਰ ਕੋਈ ਕਾਰਵਾਈ ਨਹੀਂ ਹੋਈ, ਜਿਸ ਤੋਂ ਬਾਅਦ ਉਹ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚਣ ਨੂੰ ਮਜਬੂਰ ਹੋਏ ਹਨ। ਉਹਨਾਂ ਨੇ ਕਿਹਾ ਕਿ ਪਹਿਲਾਂ ਉਸਦੇ ਪਤੀ ਵੱਲੋਂ ਨਾਲ ਰੋਜ਼ਾਨਾ ਕੁੱਟਮਾਰ ਵੀ ਕੀਤੀ ਜਾਂਦੀ ਸੀ, ਮਗਰ ਹੁਣ ਤਾਂ ਉਸਨੇ ਬਿਨਾਂ ਤਲਾਕ ਦਿੱਤੇ ਦੂਸਰੀ ਮਹਿਲਾ ਨਾਲ ਵਿਆਹ ਕਰਵਾ ਲਿਆ ਹੈ। ਉਹਨਾਂ ਨੇ ਕਿਹਾ ਕਿ ਉਸਦੇ ਪਤੀ ਨੇ ਵਿਆਹ ਤੋਂ ਪਹਿਲਾਂ ਉਸ ਨੂੰ ਕਿਹਾ ਸੀ ਕਿ ਉਹ ਬਿਜਲੀ ਬੋਰਡ ਵਿੱਚ ਲਾਈਨਮੈਨ ਹੈ, ਜਦਕਿ ਉਹ ਬਿਜਲੀ ਬੋਰਡ ਵਿੱਚ ਚਪੜਾਸੀ ਦਾ ਕੰਮ ਕਰ ਰਿਹਾ ਹੈ। ਉਸਨੇ ਵਿਆਹ ਤੋਂ ਪਹਿਲੇ ਵੀ ਉਸ ਨਾਲ ਝੂਠ ਬੋਲਿਆ ਸੀ ਅਤੇ ਹੁਣ ਬਿਨਾਂ ਤਲਾਕ ਦਿੱਤੇ ਹੀ ਦੂਸਰੇ ਮਹਿਲਾ ਨਾਲ ਵਿਆਹ ਕਰਵਾ ਲਿਆ ਹੈ। ਮਹਿਲਾ ਨੇ ਕਿਹਾ, ਸਾਡੇ ਵਿਆਹ ਦੇ ਸਾਰੇ ਸਬੂਤ ਮੇਰੇ ਕੋਲ ਹਨ। ਪੁਲਿਸ ਕਮਿਸ਼ਨਰ ਨੂੰ ਦਿੱਤੀ ਦਰਖਾਸਤ ਵਿੱਚ ਮਹਿਲਾ ਨੇ ਇਨਸਾਫ ਦੀ ਮੰਗ ਕਰਦਿਆਂ ਕਿਹਾ ਕਿ ਉਹ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੈ, ਕਿਰਪਾ ਕਰਕੇ ਉਸਦੇ ਪਤੀ ਤੇ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਉਸ ਦਾ ਘਰ ਵਸਾਇਆ ਜਾਵੇ। ਉਧਰ ਦੂਜੇ ਪਾਸੇ ਜਦੋਂ ਪੀੜਿਤ ਮਹਿਲਾ ਦੇ ਪਤੀ ਕੋਲੋਂ ਉਸ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਵਾਰ-ਵਾਰ ਫੋਨ ਕਰਨ ਤੇ ਉਸਨੇ ਫੋਨ ਚੁੱਕਣਾ ਮੁਨਾਸਿਬ ਨਹੀਂ ਸਮਝਿਆ। ਆਓ ਦੇਖਦੇ ਹਾਂ ਪੂਰੀ ਖਬਰ।
ਭੈਣ ਜੀ, ਕੀ ਨਾਮ ਹੈ ਤੁਹਾਡਾ ਜੀ?
ਸਰਬਜੀਤ ਕੌਰ।
ਕੀ ਹੋਇਆ ਕੀ ਤੁਹਾਡੇ ਨਾਲ ਅੱਜ, ਕੀ ਕੰਪਲੇਂਟ ਦੀ ਦੇਣ ਆਏ ਹੋ?
ਮੇਰਾ 2019 ਚ ਵਿੱਚ ਵਿਆਹ ਹੋਇਆ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਨੇ ਸਾਡੇ ਉਹ ਪੱਕਾ ਹੋਇਆ ਸਰਕਾਰੀ, ਜਦ ਦਾ ਸਰਕਾਰੀ ਮਹਿਕਮੇ 'ਚ ਪੱਕਾ ਹੋਇਆ ਉਦੋਂ ਦਾ ਇਹ ਉਸ ਤੋਂ ਬਾਅਦ ਲੜਾਈ ਝਗੜਾ ਸ਼ੁਰੂ ਕਰਤਾ ਇਹਨੇ, ਮੇਰੇ 'ਤੇ ਇਲਜ਼ਾਮ ਲਗਾਉਣ ਲੱਗ ਗਿਆ। ਉਸ ਤੋਂ 3 ਸਾਲ ਹੋ ਗਏ ਮੇਰੇ ਵੂਮਨ ਸੈੱਲ ਦੇ ਵਿੱਚ ਕੇਸ ਚੱਲਦੇ ਨੂੰ ਤੇ 3 ਸਾਲ ਹੋ ਗਏ ਸੁਣਵਾਈ ਨਹੀਂ ਹੋ ਰਹੀ। ਅੱਜ ਉਹ ਇੱਕ ਦੋ ਤਿੰਨ ਅੱਜ ਇੱਕ ਕੁੜੀ ਨੂੰ ਹੁਣ ਵਿਆਹ ਕੇ ਲਿਆਇਆ, ਜਿਨ੍ਹਾਂ ਦੀ ਕਾਫੀ ਟਾਈਮ ਤੋਂ ਗੱਲਬਾਤ ਸੀ। ਮੈਂ ਉਹਨਾਂ ਨੂੰ ਦੋ ਵਾਰੀ ਪਕੜਿਆ ਵੀ ਤੇ ਉਹ ਕਹਿੰਦਾ ਕੋਈ ਨਹੀਂ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੋਊਗੀ। ਫਿਰ ਵੀ ਉਹ ਫਿਰ ਇੱਦਾਂ ਸਭ ਠੀਕ ਹੋਇਆ, ਫਿਰ ਉਹਨੇ ਹੁਣ ਹਾਰ ਕੇ ਉਹ ਵਿਆਹ ਕਰਾ ਕੇ ਆਇਆ।
ਨਹੀਂ, ਕੌਣ ਹੈ ਵਿਅਕਤੀ ਜਿਹੜਾ ਹੈਗਾ, ਉਹ ਕੌਣ ਹੈ?
ਗੁਰਦਾਸਪੁਰ ਤੋਂ ਆ ਕੁੜੀ।
ਨਹੀਂ, ਉਹ ਜਿਹੜੇ ਵਿਅਕਤੀ ਬਾਰੇ ਗੱਲ ਕਰ ਰਹੇ ਹੋ, ਵਿਅਕਤੀ ਕੌਣ ਹੈ?
ਨਿਰਭੈ ਸਿੰਘ, ਮੇਰੇ ਹਸਬੈਂਡ।
ਹਸਬੈਂਡ ਕਿੱਥੇ ਜੌਬ ਕਰਦੇ ਨੇ ਉਹ?
ਉਹ ਬਿਜਲੀ ਮਹਿਕਮੇ ਦੇ ਵਿੱਚ।
ਅੱਛਾ ਜੀ।
ਹਾਂਜੀ, ਚਪੜਾਸੀ ਦੀ ਜੋਬ ਹੈ ਉਹਨਾਂ ਦੀ। ਮੈਨੂੰ ਕਹਿੰਦੇ ਲਾਈਨਮੈਨ ਆ ਤੇ ਚਪੜਾਸੀ ਦੀ ਜੋਬ।
ਲਾਈਨਮੈਨ ਕਰਕੇ ਤੁਹਾਡਾ ਵਿਆਹ ਕਰਾਇਆ ਸੀ?
ਹਾਂਜੀ।
ਅੱਛਾ ਜੀ, ਤੇ ਹੁਣ ਤੁਸੀਂ ਜੋ ਕਹਿ ਰਹੇ ਹੋ ਦੂਜਾ ਵਿਆਹ ਕਰਾ ਲਿਆ, ਤੁਹਾਡਾ ਕੋਈ ਤਲਾਕ ਲਿਆ ਕਿ ਨਹੀਂ ਲਿਆ ਉਹਨਾਂ ਨੇ?
ਨਹੀਂ, ਮੇਰੇ ਨਾਲ ਕੋਈ ਤਲਾਕ ਨਹੀਂ ਹੋਇਆ ਹੈਗਾ, ਉਹਨਾਂ ਨੇ ਵਿਆਹ ਕਰਾ ਲਿਆ ਚੋਰੀ।
ਕਿੰਨੇ ਸਾਲਾਂ ਤੋਂ ਹੁਣ ਅਲੱਗ ਰਹਿ ਰਹੇ ਸੀ ਉਹਨਾਂ ਕੋਲ?
ਅਸੀਂ ਉਹਨਾਂ ਤੋਂ, ਮੈਨੂੰ ਹੋ ਗਏ 2.75 ਸਾਲ ਹੋ ਗਏ ਉਹਨਾਂ ਤੋਂ ਅਲੱਗ। ਉੱਦਾਂ ਵਿੱਚ ਗਈ ਸੀਗੀ ਮੈਂ, ਵੂਮਨ ਸੈੱਲ ਵਾਲਿਆਂ ਨੇ ਕਿਹਾ ਸੀ ਕਿ ਤੁਸੀਂ ਜਾ ਸਕਦੇ ਹੋ, ਮੈਂ ਗਈ ਤੇ ਉਹਨਾਂ ਨੇ ਫੇਰ ਮੈਨੂੰ ਮੁੜ ਕੁੱਟਮਾਰ ਕਰਕੇ ਕੱਢਤਾ ਘਰੋਂ ਬਾਹਰ।
ਅੱਛਾ ਜੀ।
ਹੁਣ ਕਿੱਥੇ ਆਏ ਹੋ, ਕੀ ਮੰਗ ਕਰਦੇ ਹੋ?
ਹੁਣ ਇੱਥੇ ਮੈਂ ਆਈ ਹਾਂ, ਮੈਂ ਵੂਮਨ ਸੈੱਲ ਤਿੰਨ ਵਾਰੀ ਗਈ ਹਾਂ, ਉਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਉਹ ਬਸ ਉਹ ਕਹਿੰਦਾ ਵਾ ਕਿ ਮੇਰੀ ਜੇਬ 'ਚ ਨੇ ਸਾਰੇ, ਜੇ ਵੂਮਨ ਸੈੱਲ ਸਾਰਾ। ਉੱਥੇ ਮੈਨੂੰ ਇਨਸਾਫ ਦਿਵਾਇਆ ਜਾਵੇ ਕਿ ਉਹ ਉੱਥੇ ਸੁਣਵਾਈ ਨਹੀਂ ਹੋ ਰਹੀ ਕੁੜੀਆਂ ਦੀ, ਮੁੰਡਿਆਂ ਦੀ ਜ਼ਿਆਦਾਤਰ ਸੁਣੀ ਜਾ ਰਹੀ ਆ, ਇੱਥੇ ਕੁੜੀਆਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ। ਇੱਥੇ ਆਉਣ ਦਾ ਕੀ ਫਾਇਦਾ ਜੇ ਅਸੀਂ ਵੂਮਨ ਸੈੱਲ ਤੇ ਕੇਸ ਅਸੀਂ ਇਸ ਕਰਕੇ ਲਗਾ ਰਹੇ ਹਾਂ ਕਿ ਸਾਡੀ ਸੁਣਵਾਈ ਹੋਵੇ ਕੁੜੀਆਂ ਦੀ, ਪਰ ਕੁੜੀਆਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਮੁੰਡਿਆਂ ਦੀ ਸੁਣਵਾਈ ਹੋ ਰਹੀ ਆ।
ਕਿੰਨੇ ਸਾਲ ਤੋਂ ਤੁਸੀਂ ਥਾਣੇ ਵਿੱਚ ਘੁੰਮ ਰਹੇ ਹੋ?
ਸਾਨੂੰ 3 ਸਾਲ ਹੋ ਗਏ ਮੈਨੂੰ।
ਹੁਣ ਕੀ ਮੰਗ ਕਰਦੇ ਹੋ, ਇੱਥੇ ਪਹੁੰਚੇ ਹੋ ਤੇ?
ਇੱਥੇ ਮੈਂ ਇਹੀ ਮੰਗਦੀ ਮੈਨੂੰ ਇਨਸਾਫ ਮਿਲੇ।
ਠੀਕ ਹੈ ਜੀ।
ਦੂਜਾ ਵਿਆਹ ਕਰਾਉਣ ਲੱਗੇ ਤੁਹਾਨੂੰ ਦੱਸਿਆ ਗਿਆ ਤੁਹਾਨੂੰ?
ਨਾ, ਮੇਰੇ ਕੋਲ ਪ੍ਰੂਫ ਹੈਗੇ ਨੇ। ਉਹ ਕਹਿੰਦੇ ਇਹ ਕਿਸੇ ਕੰਮ ਦੇ ਨਹੀਂ ਹੈਗੇ, ਵੂਮਨ ਸੈੱਲ ਵਾਲੇ ਕਹਿ ਰਹੇ ਨੇ।
ਦੱਸਿਆ ਗਿਆ ਦੂਜਾ ਵਿਆਹ ਕਰਾਇਆ ਉਹਨੇ?
ਅਸੀਂ ਸਾਰੀ ਇਨਕੁਆਇਰੀ ਕਰਵਾਈ ਆ।
ਤੁਹਾਨੂੰ ਦੱਸਿਆ ਨਹੀਂ ਗਿਆ ਵਿਆਹ ਕਰਾਇਆ?
ਨਹੀਂ, ਉਹ ਉੱਥੇ ਮੁੱਕਰਦਾ ਪਿਆ ਮੈਂ ਵਿਆਹ ਨਹੀਂ ਕਰਾਇਆ, ਪਰ ਉਹਨੇ ਵਿਆਹ ਕਰਾਇਆ ਹੋਇਆ। ਹਾਂਜੀ, ਆਹ ਦੇਖੋ ਜੀ, ਆਹ ਪ੍ਰੂਫ ਨੇ, ਆਹ ਦੇਖੋ ਜੀ।
ਇਹ ਜਿਹੜੀ ਦੂਸਰੀ ਲੇਡੀ ਨਾਲ ਕਰਾਇਆ ਵਿਆਹ?
ਹਾਂਜੀ, ਉਹ ਉਹਨਾਂ ਦੀ ਤਸਵੀਰ ਆ, ਹਾਂਜੀ, ਆਹ ਦੇਖੋ ਜੀ।
ਉਹਨਾਂ ਦੀ ਸੈਕਿੰਡ ਮੈਰਿਜ ਹੈ, ਫਸਟ ਮੈਰਿਜ ਆ?
ਹਾਂਜੀ, ਸੈਕਿੰਡ, ਉਹਨਾਂ ਨੇ ਸੈਕਿੰਡ ਮੈਰਿਜ ਕਰਾਈ ਹੈ ਲੁਕੋ ਕੇ, ਚੋਰੀ।
ਅੱਛਾ ਜੀ।
ਹਾਂਜੀ, ਤੇ ਦੋ ਮੈਡਮਾਂ ਇੱਕ ਰੱਖੀਆਂ ਹੋਈਆਂ ਨੇ, ਉਹਨਾਂ ਦੇ ਸਿਰ ਤੇ ਟੱਪਦਾ ਵਾ। ਇੱਕ ਵੂਮਨ ਸੈੱਲ ਦੇ ਵਿੱਚ ਇੱਕ ਇਨਸਾਨ ਉਹਨੂੰ ਰਾਜੂ ਨੂੰ ਲੈ ਕੇ ਗਿਆ ਸੀ, ਉਹਨਾਂ ਨੂੰ ਸਿਫਾਰਿਸ਼ਾਂ ਪਵਾ ਕੇ ਤੇ ਕਹਿੰਦੇ ਕਿ ਉਹਨਾਂ ਦੀ ਸੁਣਵਾਈ ਹੋਈ, ਮੇਰੀ ਸੁਣਵਾਈ ਨਹੀਂ ਹੋਈ ਹੈਗੀ ਉਹਨਾਂ ਦੀ।
ਰਾਜੂ ਕੌਣ ਹੈ?
ਰਾਜੂ ਉਹਨਾਂ ਦੇ ਨਾ ਪ੍ਰੈਸ ਇੱਦਾਂ ਹੀ ਸੀਗਾ, ਪ੍ਰੈਸ ਰਿਪੋਰਟਰ, ਤੇ ਉਹ ਉਹਨਾਂ ਨੂੰ ਲੈ ਕੇ ਗਏ ਸੀਗੇ।
ਅੱਛਾ।
ਹਾਂਜੀ।
ਮੈਂ ਲੈ ਕੇ ਆਇਆ, ਮੇਰੀ ਕੁੜੀ ਨੂੰ 2.75 ਸਾਲ ਹੋ ਗਏ, ਘਰੇ ਛੱਡ ਕੇ ਚਲ ਗਿਆ। ਪੱਕਾ ਹੋਇਆ, ਉਹ ਛੱਡ ਕੇ ਚਲਾ ਗਿਆ ਅੱਗੇ।
ਕੀ ਕਾਰਨ ਕੀ ਸੀਗਾ ਜੀ?
ਕਾਰਨ ਕੀ ਸੀਗਾ? ਇਸ ਤੇ ਇਲਜ਼ਾਮ ਲਗਾ ਰਿਹਾ ਸੀਗਾ, ਝੂਠੇ ਇਲਜ਼ਾਮ ਲਾਏ ਜਾ ਰਿਹਾ ਸੀਗਾ।
ਕਿਸ ਤਰ੍ਹਾਂ ਦੇ ਇਲਜ਼ਾਮ ਲਗਾ?
ਉਹ ਇਲਜ਼ਾਮ ਕਹਿੰਦੇ ਦੋ ਲੜਕਿਆਂ ਨਾਲ ਗਲਤ ਬਾਤ ਹੈ, ਗਲਤ ਹੈਗੀ ਹੈ ਇਹ।
ਅੱਛਾ ਜੀ।
ਅਸੀਂ ਸਾਰੇ ਜਗ੍ਹਾ ਕੇ ਸਾਡੇ ਪ੍ਰੂਫ ਲਿਆ ਕੇ ਦੋ, ਤੂੰ ਦੇਖਿਆ, ਲਾ ਪ੍ਰੂਫ ਦੇ ਸਾਨੂੰ ਸਾਹਮਣੇ।
ਅੱਛਾ ਜੀ, ਤੇ ਫਿਰ ਤੁਸੀਂ
ਕੁਛ ਨਹੀਂ ਪ੍ਰੂਫ ਲਿਆਂਦੇ, ਸਾਡੀ ਸੁਣਵਾਈ ਨਹੀਂ ਹੁੰਦੀ ਹੈਗੀ।
ਤੇ ਪੁਲਿਸ ਨੂੰ ਇਤਲਾਹ ਦਿੱਤੀ ਹੈ, ਫਿਰ ਉਹਨਾਂ ਨੇ ਕੀ?
ਪੁਲਿਸ ਵਾਲੇ ਦਾ ਅਸੀਂ ਇੱਧਰ ਉੱਧਰਲੀ ਸਾਈਡ ਹੀ ਦਿੱਤੀ ਕਈ ਵਾਰੀ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਹੈਗੀ।
ਥਾਣੇ ਗਏ, ਥਾਣੇ ਵਾਲੇ ਕੀ ਕਹਿੰਦੇ?
ਹਾਂ, ਥਾਣੇ ਵਾਲਿਆਂ ਨੇ ਕੁਛ ਨਹੀਂ ਸੁਣਾਈ ਕੀਤੀ, ਉਹਨਾਂ ਦੀ ਸੁਣਾਈ ਹੁੰਦੀ ਆ।
ਕਿਹੜਾ ਥਾਣਾ ਪੈਂਦਾ ਤੇ ਕਿੱਥੇ ਰਹਿੰਦੇ?
ਸਾਰੇ ਜੋਧੇ ਬਸਤੀ ਪੈਂਦਾ ਵਾ।
ਜੋਧੇਵਾਲ ਬਸਤੀ
ਉਧਰਲੀ ਜੋਧੇ ਬਸਤੀ ਮੇਰੇ ਸਹੁਰਿਆਂ ਵੱਲ ਪੈਂਦਾ। ਉੱਥੇ ਹੀ ਦੋ ਤਿੰਨ ਵਾਰੀ ਰਿਪੋਰਟ ਲਿਖਾਈ, ਉੱਥੇ ਕੋਈ ਸੁਣਵਾਈ ਨਹੀਂ ਕੀਤੀ।
ਮਾਰ ਕੁਟਾਈ ਦੀ ਵੀ ਉੱਥੇ ਕੀਤੀ ਸੀਗੀ।
ਉਹਨਾਂ ਨੇ ਕੋਈ ਸੁਣਵਾਈ ਨਹੀਂ।
ਘਰੇ ਆ ਕੇ ਵੀ ਮਾਰ ਕੇ ਗਿਆ ਸੀਗਾ, ਘਰੇ ਆ ਕੇ ਲੈਣ ਤੇ ਆਇਆ ਨਹੀਂ, ਉਹ ਮਾਰ ਕੁੱਟ ਕੇ ਦਾ ਗਿਆ।
ਤੇ ਉਹਨਾਂ ਦੀ ਸਪੋਰਟ ਇੱਕ ਮਾਹੀ ਨਾਂ ਦਾ ਉਹਨਾਂ ਦਾ ਦੋਸਤ ਆ, ਉਹਨਾਂ ਦੀ ਬਹੁਤ ਸਪੋਰਟ ਕਰਦੇ ਨੇ।
ਮਾਤਾ, ਕਿੱਥੇ ਰਹਿਣ ਵਾਲੇ ਤੁਸੀਂ?
ਅਸੀਂ ਲੁਧਿਆਣੇ।
ਲੁਧਿਆਣੇ ਦੇ ਰਹਿਣ ਵਾਲੇ ਅਸੀਂ।
ਠੀਕ ਹੈ।